ਲੋਕ ਸਭਾ ਸੰਗਰੂਰ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਵੱਖੋ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਜੇ ਮਾਲੇਰਕੋਟਲਾ ਦੀ ਗੱਲ ਕਰੀਏ ਤਾਂ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਉਮੀਦਵਾਰ ਜਿਹੜੇ ਨੇ ਅਲੱਗ-ਅਲੱਗ ਇਲਾਕਿਆਂ ਵਿੱਚ ਆਪਣਾ ਚੋਣ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਤੇ ਜੇਕਰ ਗੱਲ ਕਰੀਏ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਤਾਂ ਉਹਨਾਂ ਵੱਲੋਂ ਵੀ ਲਗਾਤਾਰ ਮਾਲੇਰਕੋਟਲਾ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਆਪਣੇ ਹੱਕ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ। ਇਸ ਦੇ ਚਲਦਿਆਂ ਵੀਰਵਾਰ ਦੇਰ ਸ਼ਾਮ ਭੁੰਮਸੀ ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਇੱਕ ਇਜਲਾਸ ਜਲਸਾ ਰੱਖਿਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਦੱਸ ਦਈਏ ਕਿ ਇਸ ਮੌਕੇ ਖੁਦ ਆਪ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਥੇ ਉਚੇਚੇ ਤੌਰ ਤੇ ਪਹੁੰਚੇ ਔਰ ਜਿਨ੍ਹਾਂ ਨੂੰ ਟਰੱਕ ਯੂਨੀਅਨ ਤੋਂ ਵੱਡੇ ਇੱਕ ਇਕੱਠ ਨੇ ਨੌਜਵਾਨਾਂ ਵੱਲੋਂ ਟਰੈਕਟਰਾਂ ਅਤੇ ਜੀਪਾਂ ਗੱਡੀਆਂ ਦੇ ਵਿੱਚ ਲੈ ਕੇ ਇੱਕ ਰੋਡ ਸ਼ੋਅ ਕਰਦੇ ਹੋਏ ਟਰੱਕ ਯੂਨੀਅਨ ਤੋਂ ਭੁੰਮਸੀ ਜਲਸੇ ਵਾਲੀ ਥਾਂ ਪਹੁੰਚੇ, ਜਿੱਥੇ ਇੱਕ ਵੱਡਾ ਜਲਸਾ ਹੋਇਆ।
ਜੋ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰ ਵਾਰ ਜਿਤਾਉਂਦੇ ਹੋ, ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਘੱਟ ਗਿਣਤੀਆਂ ਦੇ ਨੇਤਾ ਨੇ, ਜਿਵੇਂ ਅੱਜ ਮੋਦੀ ਦੇ ਰਾਜ ਵਿੱਚ, ਔਰ ਅਸੀਂ ਤੁਹਾਡੇ ਹਮੇਸ਼ਾ ਹੀ ਸ਼ੁਕਰਗੁਜ਼ਾਰ ਰਵਾਂਗੇ। ਤੁਸੀਂ ਮਲੇਰਕੋਟਲੇ ਵਾਲਿਆਂ ਨੇ ਹਮੇਸ਼ਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ, ਹੁਣ ਵੀ ਜਿਤਾਓਗੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਅਮਜਦ ਜਿੰਮ ਵਾਲੇ ਦਾ, ਜਿਹੜੇ ਕਿ ਬਹੁਤ ਵੱਡੇ ਜਥੇ ਨਾਲ ਪਹੁੰਚੇ ਨੇ। ਬਾਬਾ ਲਾਲੂ ਜੀ ਬਹੁਤ ਵੱਡੇ ਜਥੇ ਨਾਲ ਪਹੁੰਚੇ ਨੇ। ਸੋ ਹੁਣ ਤੁਹਾਡੇ ਦਿਲਾਂ ਦੀ ਧੜਕਣ, ਪੰਜਾਬ ਦੀ ਆਨ ਬਾਨ ਤੇ ਸ਼ਾਨ, ਸਾਡੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੁਹਾਡੇ ਰੂਬਰੂ ਹੋਣਗੇ। ਮੈਂ ਬੇਨਤੀ ਕਰਦਾ ਪ੍ਰਧਾਨ।
ਦੇਖ ਸਕਦੇ ਹੋ ਕਿ ਇੱਕ ਵੱਡਾ ਇਕੱਠ ਜਿਹੜਾ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਮਲੇਰਕੋਟਲਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੈ ਗਏ ਉਹ ਮਾਨ ਸਾਹਿਬ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵੱਡਾ ਇਕੱਠ ਤੇ ਪੰਜਾਬ ਭਰ ਤੋਂ ਲੋਕ ਜਿਹੜੇ ਨੇ ਉਹ ਮਾਨ ਸਾਹਿਬ ਨੂੰ ਜਿਹੜੇ ਮਿਲਣ ਦੇ ਲਈ ਉਹ ਇੱਥੇ ਆਏ ਹੋਏ ਨੇ। ਤੇ ਦੇਖ ਸਕਦੇ ਹੋ ਇੱਕ ਵੱਡੇ ਭਾਰੀ ਜਲਸੇ ਨੂੰ ਸੰਬੋਧਿਤ ਕਰਦੇ ਹੁਣ ਮਾਨ ਸਾਹਿਬ ਜਿਹੜਾ ਹੈਗਾ ਵਾਪਸ ਅ, ਰਵਾਨਾ ਹੋ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਅ, ਸਮਰਥਕ ਜਿਹੜੇ ਨੇ ਉਹ ਇੱਥੇ ਪਹੁੰਚੇ ਸੀ। ਇੱਕ ਟਰੈਕਟਰ ਅ, ਜਿਹੜੀ ਰੈਲੀ ਸੀ, ਟਰੈਕਟਰ ਯਾਤਰਾ ਸੀ ਜਿਹੜੀ, ਉਹ ਵੀ ਕੱਢੀ ਗਈ ਆ ਤੇ ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਨੇ ਉਹ ਇੱਥੇ ਜਿਹੜੇ ਨੇ ਉਹ ਸ਼ਾਮਲ ਹੋਏ ਸਨ ਤੇ ਲੋਕ ਜਿਹੜੇ ਨੇ ਦੇਖ ਸਕਦੇ ਹੋ ਕਿ ਉਹ ਸ਼ਾਮਲ ਹੋ ਰਹੇ ਨੇ ਤਸਵੀਰਾਂ ਦੇ ਵਿੱਚ ਕਿ ਮਾਨ ਸਾਹਿਬ ਨੂੰ ਜਿਹੜੇ ਲੋਕ ਨੇ ਉਹ ਪਿਆਰ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰਕੇ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਬਹੁਤ ਪਿਆਰ ਦੇ ਰਹੇ ਨੇ ਮਾਨ ਸਾਹਿਬ ਨੂੰ।
ਇਹਨਾਂ ਨੇ ਬਾਰਾਂ ਤਾਂ ਆਪਾਂ ਲੜ ਰਹੇ ਹਾਂ ਪੰਜਾਬ 'ਚ, ਇੱਕ ਚੰਡੀਗੜ੍ਹ 'ਚ, ਕਿੰਨਾ ਹੋ ਗਿਆ? ਤੇਰਾਂ। ਦੋ ਲੜ ਰਹੇ ਹੈ ਅਸੀਂ ਹਰਿਆਣੇ 'ਚ, ਇਹਦਾ ਮਤਲਬ ਕਿੰਨੀ ਹੋ ਗਈ? ਤੇਰਾਂ ਕਿ ਚੌਦਾਂ? ਕਿੰਨੀਆਂ? ਹਾਂਜੀ, ਚੌਦਾਂ ਬਾਲਟੀਆਂ ਭਰਤੀਆਂ ਪਿਆਰ ਦੇ ਨਾਲ।